ਪਵਿੱਤਰ ਗੋਦ ਦੇ ਵਿੱਚ ਸਲਾਨਾ ਗੁਰਮਤਿ ਸਮਾਗਮ ਤੇ ਜੁੜ ਬੈਠੇ ਪਿਆਰੇ ਸਤਿਕਾਰਯੋਗ ਸੰਤ ਸੰਗਤ ਜੀਓ, ਆਓ ਬਿਰਤੀਆਂ ਨੂੰ ਕਰੀਏ ਇਕਾਗਰ, ਸਿੱਖ ਕੌਮ ਦੇ ਉੱਚੇ ਸੁੱਚੇ ਸਿਧਾਂਤ ਦੀ ਕਰੀਏ ਪਾਲਣਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ ਸ਼ੀਸ਼ ਝੁਕਾ ਕੇ ਦੋ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਸੀਮਿਤ ਆ, ਪਰ ਜਦੋਂ ਕੌਮ ਆਪਣੀ ਕੋਈ ਵੀ ਇਤਿਹਾਸ ਤੋਂ, ਸਿਧਾਂਤ ਤੋਂ, ਨਿਯਮਾਂ ਤੋਂ, ਮਰਯਾਦਾ ਤੋਂ ਦੂਰ ਹੋ ਜਾਵੇ ਤੇ ਉਹ ਕੌਮਾਂ ਬਹੁਤਾ ਲੰਮਾ ਸਮਾਂ ਦੁਨੀਆ ਤੇ ਜਿਉਂਦੀਆਂ ਨਹੀਂ। ਇਸੇ ਤਰ੍ਹਾਂ ਸਾਡੀ ਕੌਮ ਨੂੰ ਆਪਣੇ ਸਿਧਾਂਤ ਤੋਂ ਤੋੜਨ ਵਾਸਤੇ ਬੜਾ ਵੱਡੇ ਯਤਨ ਕੀਤੇ ਜਾ ਰਹੇ। ਆਪਾਂ ਜਾਣੂ ਆ, ਭਲੀ ਭਾਂਤ ਸਾਰੇ ਸੁਚੇਤ ਸੰਗਤ ਬੈਠੀ ਆ, ਪਰ ਉਸੇ ਹੀ ਕੌਮ ਦੇ ਉੱਤੇ ਵਾਰ ਕਰਨੇ ਜਿਹੜੀ ਕੌਮ ਸਭ ਤੋਂ ਇਮਾਨਦਾਰ ਹੋਵੇ ਤੇ ਸਭ ਤੋਂ ਵਧੀਆ ਹੋਵੇ ਤੇ ਹਰ ਵੇਲੇ ਲੋੜਵੰਦਾਂ ਦੀ ਸੇਵਾ ਵੀ ਕਰਦੀ ਹੋਵੇ ਤੇ ਆਪਣੇ ਧਰਮ ਮੁਤਾਬਕ, ਨਿਯਮਾਂ ਦੇ ਮੁਤਾਬਕ ਜ਼ਿੰਦਗੀ ਜਿਉਂਦੀ ਹੋਵੇ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੋਵੇ। ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਹਮਲਾ ਹੁੰਦਾ ਤੇ ਹਮਲੇ ਤੋਂ ਬਾਅਦ ਇੱਕ ਕਿਤਾਬ ਲਿਖੀ ਜਾਂਦੀ ਹੈ ਲੈਫਟੀਨੈਂਟ ਜਨਰਲ ਕੁਲਦੀਪ ਬਰਾੜ ਵੱਲੋਂ, ਤੇ ਕੁਲਦੀਪ ਬਰਾੜ ਉਸ ਕਿਤਾਬ ਦੇ ਵਿੱਚ ਇੱਕ ਸ਼ਰੇਆਮ ਗੱਲ ਲਿਖਦਾ ਹੈ। ਉਹ ਲਿਖਦਾ ਵੀ ਜਿਹੜੇ ਫੌਜੀਆਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨਾ ਹੈ, ਉਹ ਕੋਈ ਵੀ ਫੌਜੀ ਕਿਸੇ ਵੀ ਸਿੱਖ ਧੀ ਭੈਣ ਦੇ ਨਾਲ ਬਲਾਤਕਾਰ ਕਰੇ, ਉਹਦੀ ਇੱਜ਼ਤ ਲੁੱਟੇ, ਉਹਦੇ ਤੇ ਕਾਨੂੰਨੀ ਕਾਰਵਾਈ ਨਹੀਂ ਹੋਊਗੀ। ਇਹ ਗੱਲ ਛੋਟੀ ਸੀ, ਨਿੱਕੀ ਹੈ, ਸ਼ਰੇਆਮ ਲਿਖੀ ਹੋਈ ਆ। ਕਿ ਅੱਜ ਤੱਕ ਸਾਡੀ ਕੌਮ ਦੇ ਜਥੇਦਾਰਾਂ ਨੇ ਕਦੇ ਸਿਰ ਜੋੜ ਕੇ ਬੈਠ ਕੇ ਗੱਲ ਕੀਤੀ ਆ ਕਿ ਅਸੀਂ ਆਪਣੀਆਂ ਇੱਜ਼ਤਾਂ ਨੂੰ ਬਰਕਰਾਰ ਕਿਵੇਂ ਰੱਖਣਾ? ਕੀ ਕਦੇ ਸ਼੍ਰੋਮਣੀ ਕਮੇਟੀ ਨੇ, ਕੀ ਕਦੇ ਸਾਡੇ ਧਰਮ ਦੇ ਆਪੇ ਬਣੇ ਹੋਏ ਆਗੂਆਂ ਨੇ ਉਗਰਾਹੀਆਂ ਲੈਣ ਤੋਂ ਬਿਨਾਂ ਕੋਈ ਕੰਮ ਕੀਤਾ? ਸੋਨੇ ਦੇ ਸਾਡੇ ਕਲਸ਼ ਤਾਂ ਚੜਾ ਦਿੱਤੇ ਆ, ਸੋਨੇ ਦਾ ਗੁੰਬਟਾਂ ਤੇ ਚੜਾ ਦਿੱਤਾ। ਯਾਦ ਰੱਖੋ, ਸਭ ਤੋਂ ਵੱਡੀ ਮਾਰੀ ਹੋਈ ਚੋਟ ਤੇ ਅੱਜ ਤੱਕ ਕਿਸੇ ਨੇ ਬੈਠ ਕੇ ਵਿਚਾਰ ਨਹੀਂ ਉਹ ਕੀਤੀ। ਤੇ ਉਹਨਾਂ ਨੇ ਵਿਚਾਰ ਨਹੀਂ ਕੀਤੀ, ਉਹਨਾਂ ਧਿਆਨ ਮਿਟਾਉਣ ਵਾਸਤੇ ਧਿਆਨ ਦਿੱਤਾ। ਆਂਦੇ ਕੀ ਕਰ ਲਈਏ? ਆਂਦੇ ਆ ਜਾਓ ਆ ਜਾਓ, ਆਪਾਂ ਸੋਨਾ ਚੜਾਉਣਾ ਕਲਸਾਂ ਤੇ, ਗੱਲ ਕੋਈ ਨਹੀਂ, ਨਿਸ਼ਾਨ ਸਾਹਿਬ ਸੋਨੇ ਦੇ ਚੜਾ ਦਿਆਂਗੇ, ਰਹਿੰਦੇ ਖੂੰਹਦਿਆਂ ਨੂੰ ਭੋਰਿਆਂ 'ਚ ਬਿਠਾ ਕੇ ਦਰਸ਼ਨ ਕਰਾ ਦਿਆਂਗੇ। ਬਸ ਇਹਨਾਂ ਨੂੰ ਜਾਪ ਇੱਕ ਸੌ ਇੱਕੀ ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠਾਂ ਦੇ ਲੜੀ ਗਿਣਤੀਆਂ ਮਿੰਤੀਆਂ 'ਚ ਪਾ ਦਿਓ, ਸੁਚੇਤ ਨਾ ਹੋਣ ਦਿਓ ਕੌਮ ਦੇ ਸਿਧਾਂਤਾਂ ਤੋਂ, ਕੌਮ ਦੇ ਨਿਯਮਾਂ ਤੋਂ। ਸਾਡੀ ਕੌਮ ਹੈ ਕੀ ਆ, ਸਾਡਾ ਪਿਛੋਕੜ ਕੀ ਆ, ਸਾਨੂੰ ਗੁਰੂ ਸਾਹਿਬ ਨੇ ਸੰਦੇਸ਼ ਕੀ ਦਿੱਤਾ, ਇਧਰਲੇ ਪਾਸੇ ਧਿਆਨ ਹੀ ਨਾ ਦੇਣ ਦਿਓ। ਜੇ ਉਹਨਾਂ ਨੇ ਕੀਤਾ ਤੇ ਦੱਸਿਆ ਅਸੀਂ ਵੀ ਕੁਛ ਨਹੀਂ, ਸੰਗਤ ਨੂੰ ਯਾਦ ਰੱਖਿਓ।
ਇੱਕੋ ਇੱਕ ਸਟੇਜ ਆ ਜਿੱਥੇ ਹਮੇਸ਼ਾ ਗੁਰਮਤਿ ਦੀ ਗੱਲ ਹੋਈ ਆ, ਤੇ ਇੱਥੇ ਆਣ ਕੇ ਮਾਣ ਮਹਿਸੂਸ ਹੁੰਦਾ ਕਿ ਅਸੀਂ ਅੱਜ ਉਹਨਾਂ ਵੀਰਾਂ ਦੇ ਵਿੱਚ ਬੈਠ ਕੇ ਗੁਰਮਤਿ ਵਿਚਾਰਾਂ ਕਰਨੀਆਂ ਜਿਹੜੇ ਸੁਚੇਤ ਨੇ, ਜਿਹੜੇ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਤੇ ਸਾਡੇ ਇੱਕ ਪੰਥ ਨੂੰ ਮੰਨਦੇ। ਮੈਂ ਜੋ ਗੱਲ ਕਹਿਣੀ ਚਾਹੁੰਦਾ, ਇਹਨਾਂ ਨੇ ਸਾਡੇ ਧਿਆਨ ਨੂੰ ਹਟਾ ਕੇ ਹੋਰਾਂ ਪਾਸੇ ਹਰ ਇੱਕ ਕਹਿੰਦਾ, ਅੱਜ ਤੱਕ ਪੰਥ ਦੇ ਨਾਂ ਤੇ ਕਿੰਨੇ ਅਸੀਂ ਐਮਐਲਏ ਐਮਪੀ ਬਣਾਏ, ਇੱਕ ਐਮਪੀ ਐਮਐਲਏ ਨੇ ਕਦੇ ਵਿਧਾਨ ਸਭਾ 'ਚ ਲੋਕ ਸਭਾ 'ਚ ਜਾ ਕੇ ਗੱਲ ਕੀਤੀ ਹੋਵੇ? ਉਹ ਤੁਸੀਂ ਕੌਣ ਆ ਇਹ ਗੱਲ ਲੈ ਕੇ ਤੇ ਨਿਯਮ ਬਣਾਉਣ ਵਾਲੇ ਵੀ ਅਸੀਂ ਕਿਸੇ ਤੇ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ? ਕੀ ਅਸੀਂ ਇਸ ਭਾਰਤ ਦੇਸ਼ ਦੇ ਵਾਸੀ ਨਹੀਂ? ਪਰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਲਿਖਤਾ ਅਗਲੇ ਨੇ। ਤੇ ਉਹ ਲਿਖਤਾਂ ਅੱਜ ਜਦੋਂ ਪੜ੍ਹ ਲਈਦੀ, ਕਿਤੇ ਨਾ ਕਿਤੇ ਹੁੰਦਾ ਵੀ ਇਹ ਲਿਖਤ ਵੱਲ ਕਿਸੇ ਦਾ ਧਿਆਨ ਕਿਉਂ ਨਹੀਂ ਗਿਆ? ਕਿਉਂਕਿ ਇਹਨਾਂ ਨੇ ਚੌਧਰੀਆਂ ਨੇ ਜਾਣ ਹੀ ਨਹੀਂ ਦੇਣਾ। ਤੇ ਬਾਬੇ ਕਿਹਦੇ ਬਣਾਏ? ਉਹਨਾਂ ਦੇ ਬਣਾਏ ਨਾ, ਉਹਨਾਂ ਨੇ ਜਾਣ ਦੇਣਾ। ਸਪਸ਼ਟ ਆ। ਦੱਸੋ ਅੱਜ ਤੱਕ ਕਿਸੇ ਨੇ ਗੱਲ ਕੀਤੀ? ਇਹਦੇ ਵਾਸਤੇ ਵਿਚਾਰ ਕੀ ਕਰਨੀ ਆ? ਸਾਡੇ ਅੱਜ ਜਿਹੜੇ ਰੀਤ ਰਿਵਾਜ ਵੀ ਆ ਉਹ ਹੋਰ ਪਾਸੇ ਚਲੇ ਗਏ। ਜਿਹੜੇ ਵਿਆਹਾਂ ਦੇ ਵਿੱਚ ਬੈਠ ਕੇ, ਜਿਹੜੇ ਸਮਾਗਮਾਂ ਤੇ ਬੈਠ ਕੇ ਅਸੀਂ ਗੁਰਮਤਿ ਦੀ ਗੱਲ ਕਰਨੀ ਸੀ, ਆਪਣੇ ਬੱਚਿਆਂ ਨੂੰ ਸਿਧਾਂਤ ਦੀ ਗੱਲ ਦੱਸਣੀ ਸੀ, ਉੱਥੇ ਮਹਿੰਗੀ ਤੋਂ ਮਹਿੰਗੀ ਗਾਉਣ ਵਾਲੀ ਲਾਉਣੀ ਸ਼ੁਰੂ ਕਰਤੀ ਵਿਆਹਾਂ 'ਚ। ਤੇ ਅੱਜ ਸਕੂਲਾਂ ਦੇ ਵਿੱਚ ਵੀ ਕਰੀਬ ਕਰੀਬ ਭੰਗੜੇ ਤੇ ਡਾਂਸ ਸਾਡੀਆਂ ਬੱਚੀਆਂ ਨੂੰ ਸਿਖਾਏ ਜਾ ਰਹੇ ਆ, ਪਰ ਸਾਡੇ ਬੱਚਿਆਂ ਨੂੰ ਕਿਤੇ ਸਿਖਾਇਆ ਹੀ ਨਹੀਂ ਜਾ ਰਿਹਾ ਅਸੀਂ ਆਪਣੀ ਇੱਜ਼ਤ ਨੂੰ ਬਰਕਰਾਰ ਕਿਵੇਂ ਰੱਖਣਾ। ਜੇ ਦੋ ਚਾਰ ਮਸਟੰਡੇ ਪੈਂਦੇ ਤੇ ਇਹਨਾਂ ਦੇ ਨਾਲ ਅਸੀਂ ਲੜਨਾ ਕਿਵੇਂ ਆ। ਯਾਦ ਰੱਖਿਓ, ਅੱਜ ਸ਼ਤਾਬਦੀ ਮਨਾਈ ਹੈ। ਸਭ ਤੋਂ ਵੱਡੀ ਗੱਲ ਸਾਹਮਣੇ ਦੀ ਇੱਕੋ ਆਪਾਂ ਕਰਦੇ ਰਹੇ ਹਾਂ ਕਿ ਪੰਡਿਤ ਆਏ ਗੁਰੂ ਸਾਹਿਬ ਕੋਲੇ, ਆ ਕੇ ਬੇਨਤੀ ਕੀਤੀ ਹੈ ਸਾਡਾ ਧਰਮ ਬਚਾ ਦੇਵੋ। ਪਰ ਸੋਚਣ ਵਾਲੀ ਗੱਲ ਇਹ ਕਿ ਪੰਡਤ ਆਏ ਕਿਉਂ ਆ? ਪੰਡਤਾਂ ਦੀ ਮਜਬੂਰੀ ਕੀ ਸੀ ਆਉਣਾ? ਕਿਉਂਕਿ ਇਹਨਾਂ ਪੰਡਤਾਂ ਨੂੰ ਲੜਨਾ ਨਹੀਂ ਸੀ ਆਉਂਦਾ, ਇਸ ਕਰਕੇ ਆਏ ਆ। ਤੇ ਜੇ ਇਹਨਾਂ ਨੂੰ ਲੜਨਾ ਆਉਂਦਾ ਹੁੰਦਾ ਕੁਰੀਤੀਆਂ ਦੇ ਨਾਲ, ਸਮਾਜ ਦੇ ਨਾਲ, ਸਰਕਾਰ ਦੇ ਨਾਲ, ਤੇ ਫਿਰ ਆਪਣਾ ਧਰਮ ਆਪ ਬਚਾਉਂਦੇ। ਤੇ ਅੱਜ ਸਾਨੂੰ ਉਸੇ ਖੱਡ 'ਚ ਸੁੱਟਿਆ ਜਾ ਰਿਹਾ। ਆਓ ਅਸੀਂ ਆਪਣੀਆਂ ਬੱਚੀਆਂ ਨੂੰ ਅੰਮ੍ਰਿਤਧਾਰੀ ਕਰਕੇ ਸ਼ਸਤਰਧਾਰੀ ਕਰੀਏ, ਗੱਤਕਾ ਸਿਖਾਈਏ। ਆ ਸਕੂਲ ਜਿਹੜੇ ਵੀ ਇਹੋ ਜਿਹੇ ਨੇ ਉਹਨਾਂ ਦੇ ਵਿੱਚ ਜਾ ਕੇ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਟੀਚਰਾਂ ਨੂੰ ਰੋਕਣ ਦੀ, ਭਾਈ ਸਾਨੂੰ ਉਹ ਦੱਸੋ ਜਿਹਦੇ ਨਾਲ ਸਾਡੀਆਂ ਬੱਚੀਆਂ ਸੁਰੱਖਿਅਤ ਹੋਣ। ਆਓ ਸਮਾਂ ਨਹੀਂ ਕਿ ਆਪਾਂ ਬਹੁਤੀਆਂ ਗੱਲਾਂ ਕਰੀਏ, ਢਾਡੀ ਜਥਾ ਕਵਿਤਾ ਦੇ ਰਾਹੀਂ ਇਉਂ ਬਿਆਨ।
ਸਦਾ ਸਿਦਕ ਨਾ ਡੋਲੇ ਸਦਾ।
ਮੰਨ ਕੇ ਵੇਖੇ ਜਿਸਮ ਮੇਰੇ ਵਿੱਚ ਖੂਨ ਪਿਤਾ ਦਸ਼ਮੇਸ਼ ਦਾ, ਖੂਨ ਪਿਤਾ ਦਸ਼ਮੇਸ਼ ਦਾ।
ਮਨ ਨਿਰਮਲ ਫਿਰ ਸੋਚ ਸੇਧ ਵੀ, ਮਨ ਨਿਰਮਲ ਫਿਰ ਸੋਚ ਸੇਧ ਵੀ ਨਿਆਰੀ ਹੋ ਜਾਏ। ਮੇਰੇ ਦੇਸ਼ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਹੋ ਜਾਏ। ਮੇਰੇ ਕੌਮ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਹੋ ਜਾਏ। ਸਿੰਘਣੀ ਸਜ ਜਾਏ, ਸ਼ੇਰਨੀ ਬਣ ਜਾਏ। ਪਿਆਰ ਕਰੇ, ਮਾਂ ਵਰਗਾ ਫਿਰ ਪਿਆਰ ਕਰੇ, ਬਣੇ ਚੰਡ ਕਾਰਣ ਦੇ ਅੰਦਰ ਜ਼ਾਲਮ ਦਾ ਸੰਘਾਰ ਕਰੇ, ਜ਼ਾਲਮ ਦਾ ਸੰਘਾਰ ਕਰੇ। ਉਹ ਕਰੇ ਗੁਰੂ ਨੂੰ ਪਿਆਰ ਗੁਰੂ ਦੀ, ਕਰੇ ਗੁਰੂ ਨੂੰ ਪਿਆਰ ਗੁਰੂ ਦੀ ਪਿਆਰੀ ਹੋ ਜਾਏ। ਮੇਰੇ ਕੌਮ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਹੋ ਜਾਏ। ਮੇਰੇ ਦੇਸ਼ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਸਿੰਘਣੀ ਸਜ ਜਾਏ, ਸ਼ੇਰਨੀ ਬਣ ਜਾਏ। ਹੋ ਜਨਮ ਸਫਲ ਹੋ ਜਾਊ ਗੋਪੀ, ਹੋ ਜਨਮ ਸਫਲ ਹੋ ਜਾਊ ਗੋਪੀ, ਸਿੱਖ ਵਿਰਸੇ ਨੂੰ ਪਾਵੇਂ ਜੇ, ਆ ਸਿੱਖ ਵਿਰਸੇ ਨੂੰ ਪਾਵੇਂ ਜੇ। ਤੇਰੇ ਅੰਦਰ ਸ਼ਕਤੀ ਭਰ ਜੂ, ਉਹਨੂੰ ਨੈਣਾ ਵਿੱਚ ਵਸਾਵੇਂ ਜੇ,
ਉਹਨੂੰ ਨੈਣਾਂ ਵਿੱਚ ਵਸਾਵੇਂ ਜੇ।
ਧਾਰ ਗੁਰੂ ਦਾ ਬਾਣਾ ਰੂਹ, ਧਾਰ ਗੁਰੂ ਦਾ ਬਾਣਾ ਰੂਹ, ਸ਼ਿੰਗਾਰੀ ਹੋ ਜਾਏ। ਮੇਰੇ ਕੌਮ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਹੋ ਜਾਏ। ਮੇਰੇ ਕੌਮ ਦੀ ਹਰ ਇੱਕ ਬੱਚੀ ਅੰਮ੍ਰਿਤ ਧਾਰੀ ਹੋ ਜਾਏ। ਸਿੰਘਣੀ ਸਜ ਜਾਏ, ਸ਼ੇਰਨੀ ਬਣ ਜਾਏ, ਸਿੰਘਣੀ ਸਜ ਜਾਏ, ਸ਼ੇਰਨੀ ਬਣ ਜਾਏ। ਓ ਹੋ।
ਸਮੂਹ ਸੰਗਤਾਂ ਦਾ ਧੰਨਵਾਦ ਹੈ। ਧੰਨਵਾਦ ਕਰਦਾ ਮੇਰੀ ਕੌਮ ਦੇ ਮਹਾਨ ਪ੍ਰਚਾਰਕ ਜਿੰਨੇ ਵੀ ਗੁਰਮਤਿ ਸੇਵਾ ਲਹਿਰ ਦੇ ਨੇ, ਜਿਹੜੇ ਤੱਤ ਦੇ ਨਾਲ ਲੋਕਾਂ ਦੇ ਨਾਲ ਲੜ ਲੜ ਕੇ ਵੀ ਸੱਚ ਦੀ ਗੱਲ ਦੱਸਣੀ ਪੈਂਦੀ ਹੈ, ਕਿਉਂਕਿ ਚੌਧਰੀਆਂ ਦਾ ਜ਼ੋਰ ਬੜਾ ਹੈ। ਉਹ ਸਾਰੇ ਸਟੇਜ ਤੇ ਨੇ, ਕੁਝ ਸੰਗਤਾਂ ਵਿੱਚ ਬੈਠੇ ਨੇ, ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਸ ਸਮੁੱਚੀ ਟੀਮ ਦੇ ਆਗੂ ਨੇ ਸਾਡੇ ਬਹੁਤ ਹੀ ਸਤਿਕਾਰਤ, ਜਿਨ੍ਹਾਂ ਤੇ ਫਖਰ ਹੈ, ਮਾਣ ਆ, ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ, ਧੰਨਵਾਦ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ। ਸਮੂਹ ਸੰਗਤਾਂ ਦਾ ਧੰਨਵਾਦ ਆ। ਧੰਨਵਾਦ ਆ ਜਿਨ੍ਹਾਂ ਨੇ ਕਿਰਪਾ ਕਰਕੇ, ਤਰਸ ਕਰਕੇ, ਮਿਹਰ ਕਰਕੇ ਆਪਣੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਸਤ ਸੰਗ ਕਰਨ ਦਾ ਸੁਭਾਗਾ ਸਮਾਂ ਬਖਸ਼ਿਆ। ਕੋਟਨ ਕੋਟ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬਖਸ਼ੋ ਆਗਿਆ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਭਾਈ ਗੁਰਭਾਗ ਸਿੰਘ ਜੀ ਮਰੂੜ, ਢਾਡੀ ਜਥਾ, ਜੋ ਕਿ ਢਾਡੀ ਵਾਰਾਂ ਦੇ ਵਿੱਚ ਵੀ ਹਮੇਸ਼ਾ ਗੁਰਮਤਿ ਦੀ ਗੱਲ ਕਰਦੇ ਆ। ਸੋ ਆਪ ਜੀ ਨਾਲ।